ਸਾਡਾ ਸ਼ੇਰ ਵਾਪਸ ਆ ਗਿਆ ਕੰਮ ਤੋਂ। ਅੱਜ ਵੀ ਮੈਨੂੰ ਵਿਚਾਰੇ ਨੂੰ ਸਲੂਨ ਤੋਂ ਛੁੱਟੀ ਨਹੀਂ ਸੀਗੀ। ਭਾਬੀ, ਸਿਲੰਡਰ ਖਤਮ ਹੋ ਗਿਆ ਵਾ, ਤਾਂ ਹੁਣ ਸਾਨੂੰ ਸਿਲੰਡਰ ਦਿਓ। ਹੁਣ ਕੱਲ ਬੁਕਿੰਗ ਹੋ ਚੁੱਕੀ ਸੀ, ਕੱਲ ਦੇ ਦਿਆਂਗੇ। ਰੌਲਾ ਪਾਇਆ ਦੇਖੋ। ਤੁਸੀਂ ਆਪ ਦੱਸੋ ਯਾਰ, ਕਿੰਨਾ ਕੁ ਸ਼ੈਤਾਨ ਹੈਗਾ ਤੇ ਕਿੰਨਾ ਕੁ ਸ਼ਰੀਫ ਹੈ। ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਸਵੇਰ ਦੇ ਤਕਰੀਬਨ ਸਾਢੇ ਦਸ ਹੋ ਚੁੱਕੇ ਨੇ ਜੀ। ਤੇ ਅੱਜ ਦਿਨ ਬੁੱਧਵਾਰ, ਤਿਉਹਾਰ ਲੰਘ ਚੁੱਕੇ ਨੇ ਜੀ, ਸਾਰੇ ਲੋਕ ਆਪਣੇ ਆਪਣੇ ਕੰਮਾਂ ਕਾਜਾਂ ਤੇ ਜਾ ਚੁੱਕੇ ਆ। ਬੇਸਿਕ ਹੋਇਆ ਕਿ ਦੀਵਾਲੀਆਂ ਦੋ, ਵਿਸ਼ਵਕਰਮੇ ਦਾ ਕੁਝ ਪਤਾ ਨਹੀਂ ਅੱਜ ਹੈ ਜਾਂ ਕੱਲ ਹੈ, ਕੋਈ ਕਨਫਰਮੇਸ਼ਨ ਨਹੀਂ। ਲੇਕਿਨ ਦੀਵਾਲੀ ਜਿਹੜੀ ਮੇਨ ਸੀਗੀ ਉਹ ਇੱਕੀ ਤਰੀਕ ਦੀ ਸੀਗੀ ਜੀ, ਤੇ ਮਨਾਈ ਵੀ ਇੱਕੀ ਤਰੀਕ ਨੂੰ ਗਈ ਹੈ। ਵੀਹ ਤਰੀਕ ਨੂੰ ਕੁਝ ਗਿਣੇ ਚੁਣੇ ਲੋਕਾਂ ਨੇ ਮਨਾ ਲਈ ਗਲਤਫਹਿਮੀ ਨਾਲ ਕਿ ਵੀਹ ਦੀ ਦੀਵਾਲੀ ਹੈ ਜੀ, ਇਸ ਕਾਰਨ। ਤੇ ਫਿਲਹਾਲ ਇੱਕੀ ਦੀ ਦੀਵਾਲੀ ਸੀਗੀ, ਬਹੁਤ ਹੀ ਧੂਮਧਾਮ ਨਾਲ ਮਨਾਈ ਗਈ। ਬੰਦੀ ਛੋੜ ਦਿਵਸ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਬਹੁਤ ਹੀ ਸੁਚੱਜੇ ਢੰਗ ਨਾਲ, ਤੇ ਬਹੁਤ ਹੀ ਮਜ਼ਾ ਆਇਆ ਜੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਗਏ। ਇੰਨਾ ਸਕੂਨ ਮਿਲਿਆ ਦਿਲ ਨੂੰ ਗੁਰਦੁਆਰਾ ਸਾਹਿਬ ਜਾ ਕੇ ਕਿ ਬਈ ਰੂਹ ਸ਼ਾਂਤ ਹੋ ਗਈ ਜਿਵੇਂ। ਤੇ ਫਿਲਹਾਲ ਰਾਤ ਤਕਰੀਬਨ ਬਾਰਾਂ ਤੋਂ ਸਾਢੇ ਬਾਰਾਂ ਵਜੇ ਅਸੀਂ ਜਾਣੀ ਕਿ ਸੋ ਗਏ ਸੀਗੇ, ਲੇਕਿਨ ਲੋਕ ਪਟਾਕੇ ਖੂਬ ਵਜਾ ਰਹੇ ਸੀ ਗਲੀ ਦੇ ਵਿੱਚ। ਦਿਵਜੋਤ ਬਹੁਤ ਡਰਿਆ। ਤੇ ਹੁਣ ਡੇਲੀ ਰੂਟੀਨ ਦੀ ਤਰ੍ਹਾਂ ਸਾਡੀ ਤਿਆਰੀ ਸਾਰੀ ਹੋ ਚੁੱਕੀ ਹੈ। ਮੈਂ ਆਪਣੇ ਕੰਮ ਵੱਲ ਚੱਲਾ ਸੀਗਾ ਤੇ ਇਹ ਹੁਣ ਉੱਠਿਆ ਵਾ ਜਨਾਬ, ਹੁਣ ਉੱਠਿਆ ਵਾ, ਕਿਉਂਕਿ ਤੁਹਾਨੂੰ ਪਤਾ ਗੱਡੀ ਦੇ ਵਿੱਚ ਖਾਣਾ ਰੱਖਣਾ ਵਾ ਤੇ ਇਹਨੂੰ ਆਰੇ ਲਾਣਾ ਸੀ ਕਿਸੇ ਨਾ ਕਿਸੇ, ਤੇ ਫੋਨ ਦੇ ਕੇ ਬਿਠਾਤਾ, ਨਾਲ ਚਿਪਸ ਦਾ ਪੈਕਟ। ਇਹ ਹੁਣ ਜਿੰਨੀ ਦੇਰ ਨੂੰ ਇਹ ਇਹਦੇ ਨਾਲ ਪੰਗੇ ਲੇਗਾ, ਉਨੀ ਦੇਰ ਨੂੰ ਆਪਾਂ ਖਾਣਾ ਜਿਹੜਾ ਸ਼ਿਫਟ ਕਰ ਲਾਂਗੇ। ਤੇ ਅੱਜ ਦੀ ਰੂਟੀਨ ਦੇ ਵਿੱਚ ਜੀ ਕੰਮ ਬਹੁਤ ਨੇ, ਤੇ ਫਟਾਫਟ ਹੁਣ ਪਹਿਲਾਂ ਆਪਣੀ ਲੋਕੇਸ਼ਨ ਤੇ ਚੱਲਦੇ ਹਾਂ ਫੂਡ ਕਾਰਟ ਤੇ। ਤੇ ਜੀ ਆਪਾਂ ਆਪਣੀ ਜਗ੍ਹਾ ਦੇ ਉੱਪਰ ਮੋਮਬੱਤੀਆਂ ਜਗਾ ਆਏ ਸੀ ਰਾਤ ਜਾ ਕੇ, ਤੇ ਸ਼ੁਕਰ ਹੈ ਪਰਮਾਤਮਾ ਦਾ ਕਿ ਸੁੱਖੀ ਸਾਂਦੀ ਜਿਹੜੀ ਸਾਰੇ ਤਿਉਹਾਰ ਜਿਹੜੇ ਲੰਘ ਗਏ। ਤੇ ਜੋਤ ਜਗਾ ਕੇ, ਪਾਠ ਮੈਂ ਅੱਜ ਨਹੀਂ ਕੀਤਾ ਬਾਈ, ਝੂਠ ਨਹੀਂ ਬੋਲਦਾ, ਪਾਠ ਨਹੀਂ ਕੀਤਾ ਅੱਜ ਮੈਂ, ਸਿਰਫ ਜੋਤ ਜਗਾਈ ਹੈ। ਤੇ ਹੁਣ ਚੱਲੇ ਆਪਣੀ ਫੂਡ ਕਾਰਟ ਤੇ, ਤੇ ਪਹੁੰਚ ਗਏ ਜੀ ਕੰਮ ਤੇ, ਤੇ ਬਾਕੀ ਸਾਰੀਆਂ ਗੱਲਾਂ ਨਾਲ ਨਾਲ ਚੱਲਣਗੀਆਂ। ਇੱਕ ਰਿਕੁਐਸਟ ਹੈ, ਅਗਰ ਜੇ ਮੇਰੇ ਚੈਨਲ ਦੇ ਉੱਪਰ ਨਵੇਂ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਨਾਲੋਂ ਪਹਿਲਾਂ ਤੁਹਾਨੂੰ ਮਿਲ ਜੇ। ਤੇ ਮੈਡਮ ਜੀ ਨੇ ਸਾਰਾ ਖਾਣਾ ਵਗੈਰਾ ਉੱਦਾਂ ਬਣਾਤਾ ਹੈ, ਦੁਬਾਰਾ ਗਰਮ ਕਰਨ ਲਈ ਰੱਖਤਾ ਹੈ, ਕਿਉਂਕਿ ਬਈ ਸਵੇ ਅੱਠ ਵਜੇ ਤੱਕ ਬਣਦਾ ਵਾ, ਤੇ ਉਸ ਤੋਂ ਬਾਅਦ ਨੇ ਦੁਬਾਰਾ ਅਸੀਂ ਖਾਣਾ ਵਾਣਾ ਖਾ ਕੇ ਫਿਰ ਇਹਨੂੰ ਗਰਮ ਕਰਨ ਲਈ ਰੱਖ ਦਿੰਦੇ ਹਾਂ। ਤੇ ਮੈਡਮ ਜੀ ਆਪਣੀ ਤਿਆਰੀ 'ਚ ਲੱਗੇ ਨੇ। ਮੈਡਮ ਸਤਿ ਸ਼੍ਰੀ ਅਕਾਲ।
ਇੱਧਰ ਦੇਖੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਤੇ ਮੈਡਮ ਵੀ ਅੱਜ ਸਵੇਰੇ ਸਵੇਰੇ ਉੱਠ ਗਏ ਸੀਗੇ ਪੰਜ ਵਜੇ, ਤੇ ਨਾਲ ਮੈਂ ਉੱਠ ਗਿਆ ਸੀਗਾ ਤਕਰੀਬਨ ਛੇ ਵਜੇ ਜੀ, ਪਹਿਲਾਂ ਨਹੀਂ ਉੱਠਿਆ। ਤੇ ਚਲੋ ਹੁਣ ਗੱਡੀ ਪਿੱਛੇ ਲੈ ਕੇ ਆਨੇ, ਰੱਖਦੇ ਆ ਖਾਣਾ ਤੇ ਚੱਲਦੇ ਆ ਜੀ ਆਪਣੀ ਲੋਕੇਸ਼ਨ ਤੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਲੋਕੇਸ਼ਨ ਤੇ। ਲੇਕਿਨ ਅੱਜ ਦਾ ਜਿਹੜਾ ਮਾਹੌਲ ਹੈਗਾ ਬਾਈ ਛੁੱਟੀ ਵਾਲਾ ਵਾ, ਤੇ ਲੋਕ ਖੂਬ ਸੜਕਾਂ ਤੇ ਘੁੰਮ ਫਿਰ ਰਹੇ ਨੇ ਬਾਈ। ਦੇਖੋ, ਚੈੱਕ ਕਰੋ, ਇੱਧਰ ਵੀ ਤੇ ਇੱਧਰ ਵੀ। ਅੱਜ ਵਾਕਈ ਵਿੱਚ ਜੀ ਅੱਜ ਅ, ਵਿਸ਼ਵਕਰਮਾ ਡੇ ਜਿਹੜਾ ਕਈ ਫੈਕਟਰੀਆਂ ਦੇ ਵਿੱਚ ਛੁੱਟੀ ਮਨਾਈ ਜਾ ਰਹੀ ਹੈ, ਲੇਕਿਨ ਬਾਈ ਕਈ ਫੈਕਟਰੀਆਂ 'ਚ ਨਹੀਂ ਹੈਗੀ। ਲੇਕਿਨ ਫਿਲਹਾਲ ਫੂਡ ਕਾਰਟ ਸ਼ੁਰੂ ਹੈ। ਅਭੀ ਵੀ ਆ ਚੁੱਕਾ ਵਾ, ਉਹ ਭਾਈ ਮੋਟੇ ਭਾਈ ਵੀ ਆ ਚੁੱਕੇ ਹੈ। ਠੀਕ ਹੈ ਜੀ, ਕਾਰਟ ਸ਼ੁਰੂ ਹੈ, ਲੋਕ ਜਿੱਦਾਂ ਹੀ ਆਇਆ ਕਸਟਮਰ ਲੱਗ ਚੁੱਕੇ ਨੇ ਲਗਾਤਾਰ। ਤੇ ਦੇਖੋ ਜੀ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਰਹਿੰਦਾ ਵਾ। ਅਭੀ ਵੀ ਅੱਜ ਤਿੰਨ ਦਿਨ ਬਾਅਦ ਆਇਆ ਵਾ, ਤਿੰਨ ਦਿਨ ਬਾਅਦ ਆਇਆ ਨਾ, ਤੇ ਮੈਂ ਵੀ ਦੋ ਦਿਨ ਬਾਅਦ ਆਇਆ। ਤੇ ਦੇਖਦੇ ਜੀ ਕਿੱਦਾਂ ਦਾ ਰਹਿੰਦਾ ਵਾ ਦਿਨ, ਕਿੰਨੇ ਵਜੇ ਫ੍ਰੀ ਹੁੰਦਾ, ਜਿੱਦਾਂ ਫ੍ਰੀ ਹੁੰਦਾ ਫਿਰ ਮਿਲਦਾ ਜੀ। ਹਾਂਜੀ ਦੋਸਤੋ, ਆਪਾਂ ਫ੍ਰੀ ਹੋ ਗਏ ਹਾਂ ਜੀ, ਤੇ ਲੇਕਿਨ ਟਾਈਮ ਤਕਰੀਬਨ ਤਿੰਨ ਵਜੇ ਵੀਹ ਮਿੰਟ ਹੋ ਗਏ ਜੀ। ਅਹ ਸ਼ੁਕਰ ਹੈ ਫਿਰ ਵੀ ਸਿਰਫ ਤਿੰਨ ਭਟੂਰੇ ਬਚੇ ਬਾਈ। ਅਹ ਸਿਲੰਡਰ ਮੈਂ ਨਾਲ ਲੈ ਆਇਆ ਸੀ, ਜਿਸ ਕਰਕੇ ਬਚਾ ਕੇ ਲੈ ਚੱਲਿਆ ਯਾਰ, ਕਿਉਂਕਿ ਘਰੇ ਰੋਟੀ ਨਹੀਂ ਬਣੀ ਹੋਈ, ਤੇ ਮੈਂ ਕਿਹਾ ਚੱਲ ਭਟੂਰੇ ਬਚਾ ਕੇ ਲੈ ਚੱਲਦੇ ਹਾਂ, ਨਾਲੇ ਥੋੜੇ ਜਿਹੇ ਚਨੇ ਬਚਾ ਕੇ ਲੈ ਚੱਲੇ ਹਾਂ। ਇੱਕ ਦੋ ਕਸਟਮਰਾਂ ਨੂੰ ਮਨਾ ਕੀਤਾ ਵਾ ਬਸ, ਤੇ ਬਾਕੀ ਸਾਰਾ ਫਿਨਿਸ਼ ਆ ਜੀ ਟੋਟਲੀ। ਬਰਤਨ ਵਗੈਰਾ ਹੁਣ ਰੱਖ ਰਿਹਾ ਵਿੱਚ। ਤੇ ਯਾਰ ਛੱਤਰੀ ਲਿਆਣੀ ਹੈ ਯਾਰ, ਛੱਤਰੀ ਤਕਰੀਬਨ ਨਾ ਫਟ ਚੁੱਕੀ ਹੈ ਪੂਰੀ ਤਰ੍ਹਾਂ, ਤੇ ਜਿਸ ਕਰਕੇ ਨਾ ਬਹੁਤ ਔਖ ਹੁੰਦੀ ਹੈ ਯਾਰ ਛੱਤਰੀ ਕਰਕੇ। ਕਾਫੀ ਸਾਈਡਾਂ ਤੋਂ ਆਹ ਦੇਖੋ ਬੁਰੇ ਹਾਲ ਹੀ ਨੇ ਯਾਰ ਛੱਤਰੀ ਦੇ ਤੇ। ਮੈਂ ਤਾਂ ਪਹਿਲੇ ਵੀ ਕਿਹਾ ਸੀ ਅਗਰ ਜੇ ਕੋਈ ਮੈਨੂੰ ਅਰੇਂਜ ਕਰਕੇ ਦੇ ਸਕਦਾ ਉਹ ਬਾਈ ਕਰਦੇ ਯਾਰ, ਤੇ ਲੇਕਿਨ ਔਖਾ ਹੀ ਹੈ ਯਾਰ ਹਨਾ। ਬਾਰਾਂ ਸੌ ਰੁਪਏ ਦੀ ਹੈ ਛੱਤਰੀ ਵੀਰੇ, ਲੈ ਕੇ ਆਣੀ ਪੈਗੀ। ਪਹਿਲਾਂ ਵੀ ਲੈ ਕੇ ਆਇਆ ਸੀ, ਹੁਣ ਵੀ ਲਿਆਣੀ ਪੈਣੀ। ਤੇ ਚਲੋ ਬਰਤਨ ਰੱਖਦੇ ਆ ਵਿੱਚ ਤੇ ਚੱਲਦੇ ਆ ਜੀ ਘਰੇ। ਹਾਂਜੀ ਦੋਸਤੋ, ਮੈਂ ਘਰੇ ਆ ਗਿਆ ਸੀਗਾ ਤੇ ਆ ਕੇ ਬਾਈ ਕੁਛ ਨਹੀਂ, ਖਾਣਾ ਖਾਦਾ, ਉਸ ਤੋਂ ਬਾਅਦ ਵਿੱਚ ਬਾਈ ਰੈਸਟ, ਫੁੱਲ ਰੈਸਟ, ਸੋ ਗਿਆ ਸੀਗਾ ਬਾਈ। ਹੁਣ ਉੱਠਿਆ ਥੋੜੀ ਦੇਰ ਪਹਿਲਾਂ ਤੇ ਕਿਆ ਹੀ ਹੋਇਆ, ਉਹ ਵੀ ਮਿਸਿਸ ਨੇ ਉਠਾਇਆ ਵਾ, ਉੱਠੋ ਜੀ ਸਿਲੰਡਰ ਖਤਮ ਹੋ ਗਿਆ। ਆ ਬੈਠੇ ਮੈਡਮ ਨਿਊਜ਼ ਦੇ ਕੇ ਹੁਣ ਆਰਾਮ ਨਾਲ ਬਹਿ ਗਏ। ਖਾਣਾ ਵਾਣਾ ਵਗੈਰਾ ਬਣਾਉਣਾ ਸੀਗਾ, ਲੇਕਿਨ ਬਾਈ ਸਿਲੰਡਰ ਖਤਮ ਹੋ ਗਿਆ ਵਾ। ਹੁਣ ਭਾਬੀ ਰਾਂ ਦੀ ਹੈਲਪ ਲਾਂਗੇ, ਉੱਪਰੋਂ ਸਿਲੰਡਰ ਲਾਂਗੇ ਜੀ, ਬੁਕਿੰਗ ਕਰਵਾਤਾ ਵਾ, ਕੱਲ ਲੈ ਕੇ ਆਵਾਂਗੇ ਤੇ ਭਾਬੀ ਰਾਂ ਨੂੰ ਦੇ ਦਾਂਗੇ। ਬਟ ਸਵੇਰੇ ਖਾਣੇ ਲਈ ਜ਼ਰੂਰੀ ਆ ਸਿਲੰਡਰ, ਕਿਉਂਕਿ ਹੁਣ ਉਹਨਾਂ ਕੋਲ ਭਰਿਆ ਪਿਆ ਵਾ, ਆਪਾਂ ਉਹਨਾਂ ਨੂੰ ਕੱਲ ਦੇ ਦਿਆਂਗੇ। ਤੇ ਹੁਣ ਉੱਪਰੋਂ ਸਿਲੰਡਰ ਲੈ ਕੇ ਆਉਂਦੇ ਆ, ਉਸ ਤੋਂ ਬਾਅਦ ਵਿੱਚ ਚੱਲਦੇ ਹਾਂ ਜੀ ਚਾਵਲਾ ਸਟੋਰ ਰਾਸ਼ਨ ਲੈਣ ਲਈ। ਆ ਮਗਰ ਆ ਗਿਆ ਵਾ, ਚੱਲ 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 ਚੱਲ। ਤੇ ਚਲੋ ਪਹਿਲਾਂ ਉੱਪਰੋਂ ਇੱਧਰ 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 ਚੱਲ ਚੱਲ, ਉੱਧਰ ਕਿੱਧਰ, ਇੱਧਰ ਆ ਇੱਧਰ। ਉਹ ਕਿੱਥੇ ਆ ਵਾ ਤੂੰ? ਇੱਧਰ ਆ, ਆ ਜਾ ਤੂੰ, ਆ ਜਾ ਤੂੰ, ਆ ਆ ਜਾ ਆ ਜਾ ਆ ਜਾ, ਚੱਲ ਆ, ਹਾਂ ਚੱਲ ਉੱਪਰ ਚੱਲ ਚੱਲ। ਹਾਂ ਦੇਖੋ ਜੀ, ਮੈਨੂੰ ਕਹਿੰਦਾ ਆ ਜਾ, ਤੇ ਹੁਣ ਚੱਲ ਚੱਲ ਉੱਪਰ ਚੱਲ। ਚਲੋ ਭਾਬੀ ਰਾਂ ਦੇ ਕੋਲੋਂ ਉੱਪਰ ਸਿਲੰਡਰ ਲੈ ਕੇ ਆਨੇ, ਨਾਲੇ ਦੇਖਦੇ ਹਾਂ ਜੀ ਉੱਪਰ ਕੀ ਬਣਦਾ ਪਿਆ ਖਾਣ ਨੂੰ, ਕਿਹੜੀ ਸਬਜ਼ੀ ਬਣਦੀ ਵੀ। ਸਾਡਾ ਤੇ ਬਾਈ ਸਿਲੰਡਰ ਹੀ ਖਤਮ ਹੋ ਗਿਆ ਯਾਰ। ਚਲੋ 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 ਉੱਪਰ।
ਸਾਡਾ ਸ਼ੇਰ ਵਾਪਸ ਆ ਗਿਆ ਜੀ, ਸਾਡਾ ਸ਼ੇਰ ਵਾਪਸ ਆ ਗਿਆ ਕੰਮ ਤੋਂ। ਅੱਜ ਵੀ ਮੈਨੂੰ ਵਿਚਾਰੇ ਨੂੰ ਸਲੂਨ ਤੋਂ ਛੁੱਟੀ ਨਹੀਂ ਸੀਗੀ, ਸਾਰਿਆਂ ਨੂੰ ਛੁੱਟੀ ਸੀਗੀ, ਇਹਨੂੰ ਸਪੈਸ਼ਲ ਬੁਲਾ ਲਿਆ ਸੀਗਾ। ਆ ਗਿਆ, ਚੱਲ ਚੱਲ ਆ ਦੇਖ। ਭਾਬੀ ਸਿਲੰਡਰ ਖਤਮ ਹੋ ਗਿਆ ਵਾ, ਤਾਂ ਹੁਣ ਸਾਨੂੰ ਸਿਲੰਡਰ ਦਿਓ। ਹੁਣ ਕੱਲ ਬੁਕਿੰਗ ਹੋ ਚੁੱਕੀ ਸੀ, ਕੱਲ ਦੇ ਦਿਆਂਗੇ। ਬਣਿਆ ਕੀ ਨਾਲੇ? ਬਣਾ ਕਿਆ ਖਾਣਾ ਕਿਆ ਬਣਾ?
ਸਾਗ ਮੁਰਗਾ।
ਹੈ?
ਸਾਗ ਬਣਾਇਆ ਚਿਕਨ ਮੈਂ।
ਉਹ ਤੇਰੀ। ਹਾਂਜੀ ਦੋਸਤੋ, ਸਿਲੰਡਰ ਜਿਹੜਾ ਲੈ ਕੇ ਆ ਗਿਆ ਜੀ ਉੱਪਰੋਂ, ਚੈੱਕ ਕਰੋ, okay report, seal pack cylinder ਲਿਆ ਜੀ। ਆਹ ਖਾਲੀ ਹੋ ਗਿਆ, ਜਿਹੜਾ ਉਧਰ ਲੱਗਾ ਹੋਇਆ ਵਾ ਉਹ ਵੀ ਸਿਰਫ ਹੋ ਸਕਦਾ ਕਿ ਇੱਕ ਦੋ ਦਿਨ ਦਾ ਮਹਿਮਾਨ ਹੋਵੇ, ਕਿਉਂਕਿ ਬਈ ਉਹ ਮੈਂ ਫੂਡ ਕਾਰਟ ਤੇ ਲੈ ਜਾਵਾਂਗਾ ਹੁਣ, ਤੇ ਆਹ ਜਿਹੜਾ ਖਾਲੀ ਹੋਇਆ ਬਾਹਰ ਕਰਤਾ। ਹੁਣ ਆਹ ਨਵਾਂ ਸਿਲੰਡਰ ਫਿੱਟ ਕਰਦੇ ਆ ਜੀ, ਤੇ ਉਸ ਤੋਂ ਬਾਅਦ ਦੇ ਵਿੱਚ ਨਿਕਲਦੇ ਆ ਜੀ ਚਾਵਲਾ ਸਟੋਰ ਲਈ। ਤੇ ਬਈ ਆ ਕੇ ਨਾ ਪਤਾ ਕਿਆ ਕਰਨਾ ਵਾ, ਆਹ ਜਿਹੜੀਆਂ ਲੜੀਆਂ ਨੇ ਹੁਣ ਇਹ ਉਤਾਰ ਲੈਣੀਆਂ ਵਾ, ਤੇ ਜਿੱਥੇ ਬੈੱਡ ਆ ਨਾ ਉਹ ਸਾਹਮਣੇ ਲਾ ਦੇਣੀਆਂ ਵਾ। ਤੇ ਚਲੋ ਹੁਣ ਫਟਾਫਟ ਸਿਲੰਡਰ ਫਿਟਿੰਗ ਕਰਦੇ ਆ ਨਵਾਂ ਵਾਲਾ, ਤੇ ਨਿਕਲਦੇ ਜੀ ਉਸ ਤੋਂ ਬਾਅਦ ਮੈਂ ਚਾਵਲਾ ਸਟੋਰ। ਉਹ ਬੇਵਜ੍ਹਾ ਖੱਪ ਪਾਈ ਜਾਂਦਾ ਵਾ, ਉੱਪਰ ਜਾ ਕੇ ਰੋਣ ਲੱਗ ਪਿਆ ਸੀ। ਹਾਂਜੀ ਦੋਸਤੋ, ਮੈਂ ਆ ਗਿਆ ਜੀ ਗੱਡੀ 'ਚ, ਰਾਸ਼ਨ ਲੈਣ ਲਈ ਚੱਲਿਆ ਤੇ ਇਹਨੂੰ ਨਾਲ ਲੈ ਕੇ ਚੱਲਿਆ ਜੀ, ਇਕੱਲਾ ਹੀ ਚੱਲਿਆ ਯਾਰ। ਬਾਕੀ ਦੇਖਦੇ ਆ, ਇਹਦੇ ਨਾਲ ਰਾਸ਼ਨ ਲੈਣਾ ਬਹੁਤ ਮੁਸ਼ਕਿਲ ਹੋ ਜਾਣਾ ਵਾ, ਕਿਉਂਕਿ ਇਹਨੇ ਪੰਗੇ ਲੈਣੋਂ ਹਟਣਾ ਨਹੀਂ, ਉੱਪਰੋਂ ਰਾਸ਼ਨ ਜ਼ਿਆਦਾ ਵਾ, ਤੇ ਐਡਜਸਟਮੈਂਟ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਲੈਣਾ ਪੈਣਾ ਵਾ ਯਾਰ। ਤੇ ਨਾਲ ਲੈ ਕੇ ਚੱਲਣਾ ਆਪਣਾ ਸ਼ਿਕਾਰ। ਆਹ ਚੈੱਕ ਕਰੋ, ਆਹ ਫਸਿਆ ਹੋਰਾਂ ਇੱਕ, ਠੀਕ ਹੈ ਜੀ, ਬਹੁਤ ਦਿਨ ਹੋ ਗਏ ਪਰੇਸ਼ਾਨ ਕਰਦਾ ਪਿਆ ਸੀਗਾ, ਤੇ ਨਾਲ ਲੈ ਕੇ ਚੱਲਾਂ, ਇਹ ਇਹਦੇ ਨਾਲ ਖੇਡਦਾ ਪਿਆ ਸੀਗਾ। ਤੇ ਚਲੋ ਹੁਣ ਨਿਕਲਦੇ ਆ ਜੀ ਫਟਾਫਟ ਪਹਿਲਾਂ ਚਾਵਲਾ ਸਟੋਰ ਤੇ, ਤੇ ਉਸ ਤੋਂ ਬਾਅਦ ਮੈਂ ਚੱਲਦੇ ਹਾਂ ਜੀ ਆਲੂ ਲੈਣ ਲਈ। ਬਹਿ ਜਾ ਟਿਕ ਕੇ ਮੇਰਾ ਵੀਰ, ਬਹਿ ਜਾ। ਹਾਂਜੀ ਦੋਸਤੋ, ਚੱਲ ਪਏ ਜੀ ਘਰੋਂ। ਆ ਖੜਾ ਖੜਾ ਹੋ ਕੇ ਜਾ ਰਿਹਾ ਵਾ, ਪਤਾ ਨਹੀਂ ਕਿਹੜਾ ਮੋਟਰਸਾਈਕਲ ਖੜੀ ਕਰ ਗਿਆ ਵਾ। ਹਾਂਜੀ ਦੋਸਤੋ, ਪਹੁੰਚ ਗਏ ਜੀ ਚਾਵਲਾ ਸਟੋਰ ਤੇ, ਤੇ ਫਟਾਫਟ ਰਾਸ਼ਨ ਲੈਂਦੇ ਹਾਂ ਜੀ, ਤੇ ਫਿਰ ਕਰਦੇ ਹਾਂ ਜੀ ਵਾਪਸੀ, ਕਿਉਂਕਿ ਬਾਈ ਮੰਡੀ ਵੀ ਜਾਣਾ, ਕਿਉਂਕਿ ਆ ਕੇ ਬਾਈ ਘਰ ਵਾਲੀ ਨੇ ਪਕੌੜੇ ਵਗੈਰਾ ਵੀ ਬਣਾਉਣੇ। ਤੇ ਚਲੋ ਚੱਲਦੇ ਹਾਂ ਫਟਾਫਟ ਰਾਸ਼ਨ ਲੈਣ ਲਈ। ਹਾਂਜੀ ਦੋਸਤੋ, ਚਾਵਲਾ ਸਟੋਰ ਤੋਂ ਰਾਸ਼ਨ ਲਿਆ ਆ ਪਿਆ ਜੀ, ਠੀਕ ਹੈ। ਤੇ ਹੁਣ ਚੱਲੇ ਜੀ ਮੰਡੀ ਆਲੂ ਵਗੈਰਾ ਪਿਆਜ਼ ਵਗੈਰਾ ਲਗਾਉਣ ਲਈ। ਤੇ ਇਹ ਜਨਾਬ ਨੇ ਉੱਥੇ ਬਹੁਤ ਸਤਾਇਆ ਫੇਰ ਮੈਨੂੰ। ਤੇ ਚਲੋ ਨਿਕਲਦੇ ਹਾਂ ਫਟਾਫਟ ਮੰਡੀ ਵੱਲ, ਤੇ ਜੋ ਵੀ ਸਮਾਨ ਲੈਣ ਵਾਲਾ ਉਹ ਲੈ ਕੇ ਆਉਣਾ ਜੀ। ਹਾਂਜੀ ਦੋਸਤੋ, ਆਪਾਂ ਘਰੇ ਪਹੁੰਚ ਗਏ ਜੀ। ਫਿਲਹਾਲ ਇਹਨੇ ਰਕੇਸ਼ ਕੋਲ ਰੁਕ ਗਿਆ ਸੀ ਜੂਸ ਲੈਣ ਲਈ, ਪੀਤਾ ਵੀ ਨਹੀਂ ਤੇ ਜ਼ਬਰਦਸਤੀ ਉਹਨਾਂ ਤੋਂ ਜੂਸ ਲੈ ਲਿਆ ਵਾ। ਅੰਦਰੋਂ ਮਿਸਿਸ ਨੂੰ ਆਵਾਜ਼ ਮਾਰੀ ਆ, ਕਿਉਂਕਿ ਬਈ ਮੇਰੇ ਇਕੱਲੇ ਦੇ ਵੱਸ ਨਹੀਂ ਹੈਗਾ, ਸਾਰਾ ਸਮਾਨ ਵੀ ਲੈ ਕੇ ਜਾਣਾ ਵਾ ਤੇ ਇਹਨੂੰ ਵੀ ਨਾਲ ਔਖਾ ਹੋ ਜਾਣਾ ਵਾ। ਆਹ ਦੇਖੋ ਕਿੱਦਾਂ ਰੌਲਾ ਪਾਇਆ, ਦੇਖੋ ਤੁਸੀਂ ਆਪ ਦੱਸੋ ਯਾਰ, ਕਿੰਨਾ ਕੁ ਸ਼ੈਤਾਨ ਹੈਗਾ ਤੇ ਕਿੰਨਾ ਕੁ ਸ਼ਰੀਫ ਹੈ।
ਮੈਡਮ ਆ ਗਏ ਆ ਸਮਾਨ ਲੈਣ ਲਈ ਨਾਲ। ਇਹਨੇ ਬਹੁਤ ਸਤਾਇਆ ਹੈ, ਇਹਨੇ ਇਹਨੇ ਬਹੁਤ ਸਤਾਇਆ ਵਾ, ਇਹ- ਇਹਨੇ ਬਹੁਤ ਸਤਾਇਆ, ਇਹਨੇ ਬਹੁਤ ਜ਼ਿਆਦਾ ਸਤਾਇਆ ਇਹਨੇ। ਹਾਂਜੀ ਦੋਸਤੋ, ਪਹੁੰਚ ਗਿਆ ਜੀ ਘਰੇ ਬਈ। ਪੰਦਰਾਂ ਕਿਲੋ ਇੱਕ ਸਾਈਡ, ਪੰਜ ਕਿਲੋ ਇੱਕ ਸਾਈਡ। ਇੱਕ ਹੱਥ 'ਚ ਪੰਦਰਾਂ ਕਿਲੋ ਚੱਕਿਆ ਸੀ ਤੇ ਦੂਸਰੇ ਹੱਥ 'ਚ ਪੰਜ ਕਿਲੋ। ਉਹ ਮੋੜ ਤੋਂ ਫੜ ਕੇ ਲਿਆਇਆ ਜੀ, ਪਹਿਲਾਂ ਵੀ ਚੱਕਿਆ, ਹੱਥ ਦਰਦ ਹੋਣ ਲੱਗ ਪਿਆ। ਸਿਲੰਡਰ ਜਿਹੜਾ ਲੱਗਾ ਹੋਇਆ ਸੀ ਨਾ ਨਾਲ, ਉਹ ਬਹੁਤ ਲੀਕ ਕਰਦਾ ਪਿਆ, ਉਹ ਬਹੁਤ ਸਮੈਲ ਹੋਈ ਪਈ ਪੂਰੇ ਘਰ ਦੇ ਵਿੱਚ। ਤੇ ਹੁਣ ਨਵਾਂ ਸਿਲੰਡਰ ਫਿਟਿੰਗ ਕਰਕੇ ਦੇਖਦੇ ਹਾਂ ਜੀ ਕਿ ਕੀ ਚੱਕਰ ਪਿਆ ਹੈ, ਲੇਕਿਨ ਬਹੁਤ ਜ਼ਿਆਦਾ ਸਮੈਲ ਆਉਂਦੀ ਪਈ ਹੈ। ਪਹਿਲੇ ਇਹਨੂੰ ਲਾ ਲਈਏ ਫਟਾਫਟ ਆਪਾਂ। ਆ ਜਾ ਵੀਰ ਆ ਜਾ, ਤੇਰੇ ਬਿਨਾਂ ਕੋਈ ਗੱਤ ਨਹੀਂ ਹੈਗੀ ਹੁਣ ਦੁਨੀਆ 'ਚ ਕਿਸੇ ਦੀ ਵੀ। ਹਾਂਜੀ ਦੋਸਤੋ, ਸਿਲੰਡਰ ਲਗਾਤਾ ਵਾ। ਉਸ ਸਿਲੰਡਰ ਦੀ ਬਿਲਕੁਲ ਵੀ ਆਵਾਜ਼ ਨਹੀਂ ਆ ਰਹੀ। ਸ਼ਾਇਦ ਇਸ ਸਿਲੰਡਰ ਦੀ ਕੋਈ ਵਾਸ਼ਲ ਵਗੈਰਾ ਖਰਾਬ ਹੈ ਕਿਆ। ਜਦੋਂ ਇਸ ਸਿਲੰਡਰ ਨੂੰ ਲਗਾਉਂਦੇ ਹਾਂ ਜੀ ਤੇ ਇਹਦੇ ਚੋਂ ਨਾ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਤੇ ਪੂਰੇ ਘਰ ਦੇ ਵਿੱਚ ਗੈਸ ਦੀ ਸਮੈਲ ਫੈਲੀ ਸੀ। ਸ਼ੁਕਰ ਹੈ ਕੋਈ ਕੋਈ ਘਟਨਾ ਨਹੀਂ ਘਟੀ ਤੇ, ਲੇਕਿਨ ਠੀਕ ਹੈ ਹੁਣ। ਤੇ ਹੁਣ ਮੈਡਮ ਜੀ ਤਿਆਰੀ ਕਰਨ ਲੱਗੇ ਨੇ ਪਕੌੜਿਆਂ ਦੀ, ਕਿਉਂਕਿ ਜਿਹੜੇ ਸਵੇਰੇ ਕੜ੍ਹੀ ਦੇ ਵਿੱਚ ਪਕੌੜੇ ਪਾਣੇ ਆ ਬਾਈ, ਉਹਦੇ ਲਈ ਤਿਆਰੀ ਕਰਨ ਲੱਗੇ ਨੇ, ਕਿਉਂਕਿ ਬਾਈ ਪਕੌੜੇ ਬਣਾਏ ਨਹੀਂ ਸੀਗੇ ਉਹਨਾਂ ਨੇ ਡਰ ਦੇ ਮਾਰੇ ਕਿ ਸਿਲੰਡਰ ਜਿਹੜਾ ਵਾ ਉਹ ਲੀਕ ਕਰਦਾ ਪਿਆ ਸੀਗਾ। ਤੇ ਚਲੋ ਹੁਣ ਪਕੌੜੇ ਬਣਾਉਣ ਲੱਗੇ, ਮੈਂ ਦਿਖਾਉਣਾ ਤੁਹਾਨੂੰ ਪਕੌੜੇ ਦਾ ਪ੍ਰੋਸੈਸ।
ਜੀ ਦੋਸਤੋ, ਮੈਡਮ ਨੇ ਪਕੌੜੇ ਵਗੈਰਾ ਸਵੇਰ ਵਾਸਤੇ ਬਣਾ ਲਏ ਹੋਏ ਨੇ, ਆਹ ਦੇਖੋ। ਠੀਕ ਹੈ ਜੀ, ਤੇ ਹੁਣ ਬਣਨ ਜਾ ਰਹੇ ਨੇ ਜੀ ਪਾਲਕ ਦੇ ਪਕੌੜੇ। ਆਹ ਸਵੇਰੇ ਬਣੀ ਜੀ ਕੜ੍ਹੀ ਵਾਸਤੇ, ਆਹ ਪਾਲਕ ਦੇ ਪਕੌੜੇ ਬਣਨ ਵਾਸਤੇ ਜਾ ਰਹੇ ਹੁਣ, ਜਿਹੜੇ ਆਪਾਂ ਖਾਣੇ ਨੇ ਜੀ। ਆਇਲ ਉਸੇ ਤਰ੍ਹਾਂ ਹੀ ਤੇ ਉਸੇ ਤਰ੍ਹਾਂ ਐਨ ਕਲੀਨ। ਤੇ ਬਾਈ ਫਿਲਹਾਲ ਨਾ ਅੱਜ ਦਾ ਦਿਨ ਜਿਹੜਾ ਆਪਣਾ ਬਹੁਤ ਹੀ ਸੋਹਣਾ ਲੰਘ ਗਿਆ ਵਾ ਕੁੱਲ ਮਿਲਾ ਕੇ, ਤੇ ਕੰਮ ਵੀ ਵਧੀਆ ਰਹਿ ਗਿਆ ਦਿਨ ਵਾਲਾ ਜਿਹੜਾ ਹੋਇਆ ਸੀ, ਕੰਮ ਵੀ ਬਹੁਤ ਸੋਹਣਾ ਰਹਿ ਗਿਆ ਦਿਨ ਵਾਲਾ। ਤੇ ਪਤਾ ਨਹੀਂ ਕਿਉਂ ਯਾਰ ਅੱਜ ਫਿਰ ਮੇਰੀ ਜਿਹੜੀ ਸਿਹਤ ਹੈ ਉਹ ਥੋੜ੍ਹੀ ਡਾਊਨ ਲੱਗ ਰਹੀ ਹੈ। ਮੈਨੂੰ ਬੁਖਾਰ ਜਿਹਾ ਹੋਣਾ ਸ਼ੁਰੂ ਹੋ ਗਿਆ ਵਾ ਅਚਾਨਕ ਤੋਂ ਹੀ, ਸਮਝ ਨਹੀਂ ਪੈਂਦੀ ਵੀ। ਸਿਰ ਬਹੁਤ ਚੱਕਰ ਖਾ ਰਿਹਾ ਵਾ, ਸਰੀਰ ਪੂਰਾ ਇੱਕਦਮ ਗਰਮ ਅੱਗ ਵਾਂਗੂ ਬਲਦਾ ਪਿਆ ਵਾ। ਮੈਡੀਸਿਨ ਖਾ ਲਈ ਉੱਦਾਂ, ਮੈਂ ਜ਼ਿਆਦਾ ਮੈਡੀਸਿਨ ਖਾਂਦਾ ਨਹੀਂ, ਸਿਰਫ ਇੱਕ ਕਰੋਸਿਨ ਦੀ ਗੋਲੀ ਖਾਧੀ ਹੈ। ਹੁਣ ਰੋਟੀ ਪਾਣੀ ਖਾ ਕੇ ਰੈਸਟ ਕਰਾਂਗਾ। ਤੇ ਅੱਜ ਦਾ ਦਿਨ ਆਪਣਾ ਬਹੁਤ ਸੋਹਣਾ ਰਹਿ ਗਿਆ। ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਜੀ ਕਿ ਹਰੇਕ ਘਰ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਹਰੇਕ ਘਰ ਦੇ ਵਿੱਚੋਂ ਦੁੱਖ ਤਕਲੀਫਾਂ ਦੂਰ ਕਰਕੇ ਸਦਾ ਹੀ ਦੇਹ ਅਰੋਗਤਾ ਦਾ ਦਾਨ ਬਖਸ਼ੇ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ, ਹਮੇਸ਼ਾ ਖੁਸ਼ ਰਹਿਣਾ।